ਹਾਂਜੀ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Welcome to my YouTube channel. ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਕਾਜੂ ਦੀ ਬਰਫੀ, ਜੋ ਕਿ ਅਸੀਂ ਘਰੇ ਹੀ ਬਣਾਈ ਆ ਤੇ ਬਹੁਤ ਘੱਟ ਖਰਚ ਵਿੱਚ ਬਹੁਤ ਹੀ ਟੇਸਟ ਬਣੀ ਆ। ਤੇ ਤੁਹਾਡੇ ਨਾਲ ਮੈਂ ਜਿਹੜੀ ਇਹ ਰੈਸਿਪੀ ਸ਼ੇਅਰ ਕਰਦੀ ਆ, ਇਹਦਾ ਬਣਾਉਣ ਦਾ ਰੀਜ਼ਨ ਇਹ ਸੀ ਕਿ 2 ਸਤੰਬਰ ਨੂੰ ਮੇਰੇ ਬੇਟੇ ਦਾ, ਛੋਟੇ ਦਾ, ਸਚਕੀਰਤ ਦਾ ਬਰਥਡੇ ਆ ਤੇ ਇਸ ਕਰਕੇ ਅਸੀਂ ਘਰੇ ਹੀ ਜਿਹੜੀ ਇਹ ਤਿਆਰ ਕੀਤੀ ਸੀ ਕਾਜੂ ਦੀ ਬਰਫੀ। ਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ ਇਹ ਰੈਸਿਪੀ, ਤੁਸੀਂ ਵੀ ਘਰ ਬਣਾ ਕੇ ਜ਼ਰੂਰ ਦੇਖਿਓ। ਤੇ ਚਲੋ ਚੱਲਦੇ ਹਾਂ ਕਿਚਨ ਵੱਲ ਆਪਣੀ। ਸਭ ਤੋਂ ਪਹਿਲਾਂ ਅਸੀਂ ਇੱਥੇ ਲਿਆ ਵਾ ਇੱਕ ਕੌਲੀ ਕਾਜੂ, ਯਾਨੀ 100 ਗ੍ਰਾਮ ਸਾਡੇ ਕਾਜੂ ਆ। ਇਹ ਥੋੜ੍ਹਾ ਡਰਾਈ ਫਰੂਟ ਜਿਹੜਾ ਅਸੀਂ ਲਿਆ ਵਾ, ਇਲਾਇਚੀ ਪਾਊਡਰ ਲਿਆ ਵਾ, ਇਹ ਗਾਰਨਿਸ਼ਿੰਗ ਕਰਾਂਗੇ ਐਂਡ ਤੇ। ਤੇ ਇੱਕ ਕਟੋਰੀ ਕਾਜੂ ਆ ਤੇ ਅੱਧੀ ਕੌਲੀ ਅਸੀਂ ਚੀਨੀ ਦੀ ਲਈ ਆ, ਕਿਉਂਕਿ ਤੁਹਾਨੂੰ ਪਤਾ ਕਾਜੂ ਵਿੱਚ ਆਪਣੀ ਮਿਠਾਸ ਹੁੰਦੀ ਆ ਹਰ ਇੱਕ ਡਰਾਈ ਫਰੂਟ ਵਿੱਚ। ਤੇ ਤੁਹਾਨੂੰ ਜਿੰਨੀ ਕੁ ਜ਼ਰੂਰਤ ਲੱਗੇ, ਤੁਸੀਂ ਓਨੀ ਕੁ ਚੀਨੀ ਦਾ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਣੀ ਨੂੰ ਅਸੀਂ ਇੱਕ ਕੌਲੀ ਪਾਣੀ ਐਡ ਕੀਤਾ ਵਾ, ਕਿਉਂਕਿ ਅਸੀਂ ਚੀਨੀ ਨੂੰ ਜਿਹੜਾ ਵਾ ਮੈਲਟ ਕਰਨਾ ਵਾ ਇਸ ਟਾਈਮ। ਤੇ ਅੱਧੀ ਕੌਲੀ ਜਿਹੜੀ ਚੀਨੀ ਦੀ ਸੀ, ਉਹ ਅਸੀਂ ਵਿੱਚ ਐਡ ਕਰ ਦਿੱਤੀ ਆ। ਤੇ ਪਾਣੀ ਨੂੰ ਤੇ ਖੰਡ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਇੱਕ ਤਾਰ ਦੀ ਜਿਹੜੀ ਚਾਸ਼ਨੀ ਹੈ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਜੇ। ਤੇ ਇੱਧਰ ਸਾਡਾ ਚੀਨੀ ਤੇ ਪਾਣੀ ਆਪਸ ਵਿੱਚ ਪੱਕਦੇ ਪਏ ਆ ਤੇ ਦੂਸਰੇ ਬੰਨੇ ਅਸੀਂ ਤਿਆਰੀ ਕਰਾਂਗੇ ਕਾਜੂ ਨੂੰ ਗ੍ਰਾਈਂਡ ਕਰਨ ਦੀ। ਚਲੋ ਜੀ, ਫਲੇਮ ਥੋੜ੍ਹੀ ਲੋ ਕਰ ਦਿੰਨੇ ਆ। ਇੱਧਰ ਅਸੀਂ ਗ੍ਰਾਈਂਡਰ ਜਾਰ ਲੈ ਲਿਆ ਵਾ ਤੇ ਇਹਦੇ ਵਿੱਚ ਮੈਂ ਕਾਜੂ ਸਾਰੇ ਐਡ ਕਰ ਦਿੱਤੇ ਆ ਤੇ ਇਹਨਾਂ ਨੂੰ ਹੁਣ ਅਸੀਂ ਕਰਾਂਗੇ ਗ੍ਰਾਈਂਡ। ਇੱਧਰ ਜਿਹੜਾ ਸਾਡੀ ਚੀਨੀ ਤੇ ਪਾਣੀ ਆ ਆਪਸ ਵਿੱਚ ਮਿਕਸ ਹੋ ਗਏ ਹੋਏ ਆ ਤੇ ਹਜੇ ਇਹਨਾਂ ਨੂੰ 5 ਕੁ ਮਿੰਟ ਹੋਰ ਲੱਗਣਗੇ, ਕਿਉਂਕਿ ਇੱਕ ਤਾਰ ਦੀ ਜਿਹੜੀ ਚਾਸ਼ਨੀ ਅਜੇ ਨਹੀਂ ਬਣੀ। ਜਿੰਨਾ ਚਿਰ ਇਹਦੀ ਆ ਉੱਪਰਲੀ ਜਿਹੜੀ ਝੱਗ ਆ ਰਹੀ ਆ, ਬਬਲਸ ਬਣੇ ਆ ਸਾਰੇ, ਉਹ ਜਿੰਨਾ ਚਿਰ ਖਤਮ ਨਹੀਂ ਹੁੰਦੇ, ਉਨੀ ਦੇਰ ਅਸੀਂ ਚੀਨੀ ਨੂੰ ਪਕਾਵਾਂਗੇ। ਤੇ ਇੱਧਰ ਅਸੀਂ ਫਲੇਮ ਲੋ ਰੱਖ ਦਿੰਨੇ ਆ ਤੇ ਉੱਧਰ ਚਲੋ ਜੀ ਅਸੀਂ ਗ੍ਰਾਈਂਡ ਕਰਨ ਲੱਗੇ ਆ ਕਾਜੂ ਨੂੰ। ਚਲੋ ਜੀ, ਅਸੀਂ ਕਰਦੇ ਹਾਂ ਔਨ ਤੇ ਆਫ। ਅਸੀਂ 1 ਸਕਿੰਟ ਦਾ ਇਹਨੂੰ ਦਵਾਂਗੇ ਰੈਸਟ, ਫਿਰ ਔਨ ਕਰਾਂਗੇ, ਫਿਰ ਰੈਸਟ ਦਵਾਂਗੇ, ਫਿਰ ਔਨ ਕਰਾਂਗੇ, ਕਿਉਂਕਿ ਜੇ ਤੁਸੀਂ ਲਗਾਤਾਰ ਹੀ ਮਿਕਸੀ ਆਪਣਾ ਜਾਰ ਲਗਾਤਾਰ ਚਲਾਓਗੇ ਨਾ, ਤੇ ਜਿਹੜੇ ਸਾਡੇ ਕਾਜੂ ਹੈਗੇ ਆ, ਇਹਦੇ ਵਿੱਚ ਆਪਣਾ ਆਇਲ ਹੁੰਦਾ ਵਾ, ਉਹ ਸਾਰਾ ਬਾਹਰ ਨਿਕਲ ਆਏਗਾ। ਤੇ ਅਸੀਂ ਇਹਨੂੰ ਲਗਾਤਾਰ 2 ਮਿੰਟ ਲਈ ਘੁਮਾਵਾਂਗੇ, 2 ਮਿੰਟ ਲਈ ਕਾਜੂ ਗ੍ਰਾਈਂਡ ਕਰਾਂਗੇ, ਪਰ ਇਹਨੂੰ ਹਰ ਇੱਕ ਸੈਕਿੰਡ ਬਾਅਦ ਇਹਨੂੰ ਰੈਸਟ ਦੇਵਾਂਗੇ ਤਾਂ ਕਿ ਇਹਦਾ ਪੇਸਟ ਵੀ ਵਧੀਆ ਬਣ ਜੇ ਤੇ ਜਿਹੜਾ ਕਾਜੂ ਆਪਣਾ ਆਇਲ ਬਿਲਕੁਲ ਨਾ ਛੱਡਣ। ਚਲੋ ਜੀ, ਇੱਧਰ ਸਾਡਾ ਪੇਸਟ ਵੀ ਤਿਆਰ ਹੋ ਗਿਆ ਵਾ ਕਾਜੂ ਦਾ, ਯਾਨੀ ਬਿਲਕੁਲ ਬਰੀਕ ਕਾਜੂ ਹੋ ਗਿਆ ਵਾ ਸਾਡਾ ਜਾਰ ਵਿੱਚ। ਆ ਦੇਖੋ, ਤੇ ਜੇ ਅਸੀਂ ਲਗਾਤਾਰ ਘੁਮਾਉਂਦੇ ਤੇ ਇਹਨੇ ਆਪਣਾ ਆਇਲ ਕਾਜੂ ਨੇ ਛੱਡ ਦੇਣਾ ਸੀ। ਤੁਸੀਂ ਇਲਾਇਚੀ ਪਾਊਡਰ ਜਿਹੜਾ ਇਹਦੇ ਵਿੱਚ ਵੀ ਐਡ ਕਰ ਸਕਦੇ ਹੋ, ਪਰ ਮੈਂ ਲਾਸਟ ਤੇ ਐਡ ਕਰਾਂਗੀ। ਇੱਧਰ ਸਾਡੀ ਜਿਹੜੀ ਚਾਸ਼ਨੀ ਆ ਬਣ ਕੇ ਤਿਆਰ ਆ, ਤੇ ਚਲੋ ਆਓ ਚੈੱਕ ਕਰਦੇ ਆ। ਆ ਦੇਖੋ ਜੀ, ਸਾਡੀ ਇੱਕ ਤਾਰ ਦੀ ਚਾਸ਼ਨੀ ਬਿਲਕੁਲ ਰੈਡੀ ਆ। ਹੁਣ ਗੈਸ ਨੂੰ 2 ਮਿੰਟ ਲਈ ਆਫ ਕਰਾਂਗੇ, ਜਾਂ ਤੁਸੀਂ ਕੜਾਈ ਨੂੰ ਥੱਲੇ ਉਤਾਰ ਲਓ ਗੈਸ ਤੋਂ, ਫਿਰ ਕਾਜੂ ਦਾ ਪੇਸਟ ਐਡ ਕਰਿਓ। ਤੇ ਇੱਥੇ ਮੈਂ ਗੈਸ ਨੂੰ ਆਫ ਕਰ ਦਿੱਤਾ। ਚਲੋ ਜੀ, ਹੁਣ ਅਸੀਂ ਫਲੇਮ ਬਿਲਕੁਲ ਲੋ ਕਰਕੇ ਨਾ, ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਵਾ ਜਿਹੜਾ ਟੈਂਪਰੇਚਰ ਕਾਫੀ ਹੋ ਗਿਆ ਵਾ ਕੜਾਈ ਦੇ ਵਿੱਚ, ਤੇ ਹੁਣ ਅਸੀਂ ਜਿਹੜਾ ਕਾਜੂ ਆ ਉਹ ਐਡ ਕਰ ਦਿੰਨੇ ਆ। ਫਲੇਮ ਬਿਲਕੁਲ ਲੋ ਕਰਾਂਗੇ, ਜਾਂ ਤਾਂ ਤੁਸੀਂ ਗੈਸ ਆਫ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਮੈਨੇਜ ਨਹੀਂ ਹੋਏਗਾ, ਤੁਸੀਂ ਗੈਸ ਆਫ ਕਰਕੇ ਫਿਰ ਲਗਾਤਾਰ ਚਲਾਇਓ। ਤੇ ਮੈਂ ਹੁਣ ਇੱਧਰ ਜਿਹੜੀ ਫਲੇਮ ਆ ਬਿਲਕੁਲ ਲੋ ਕਰ ਲਈ ਆ ਤੇ ਜਿਹੜਾ ਪੇਸਟ ਵਿੱਚ ਕਾਜੂ ਦਾ ਉਹ ਐਡ ਕਰ ਦਿੱਤਾ ਵਾ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ 5 ਤੋਂ 7 ਮਿੰਟ ਚੰਗੀ ਤਰ੍ਹਾਂ ਮਿਕਸ ਕਰਨਾ ਵਾ ਤਾਂ ਕਿ ਜਿਹੜਾ ਕਾਜੂ ਦਾ ਪੇਸਟ ਇੱਕਦਮ ਇਕੱਠਾ ਹੋ ਜੇ। ਇਹ ਪ੍ਰੋਸੈਸ ਥੋੜ੍ਹਾ ਸਾਡਾ 10-15 ਮਿੰਟ ਦਾ ਹੈਗਾ ਵਾ। ਲਗਾਤਾਰ ਚਲਾਉਣ ਨਾਲ ਹੀ ਸਾਡੀ ਜਿਹੜੀ ਇਹ ਕਾਜੂ ਦੀ ਬਰਫੀ ਆ ਬਹੁਤ ਵਧੀਆ ਬਣੇਗੀ। ਅਸੀਂ ਇਹਨੂੰ ਲਗਾਤਾਰ ਚਲਾਵਾਂਗੇ। ਤੇ ਜੇ ਤੁਸੀਂ ਕਾਜੂ ਦਾ ਪੇਸਟ ਛਾਣ ਕੇ ਵੀ ਐਡ ਕਰੋਗੇ ਤਾਂ ਵੀ ਤੁਹਾਡੀ ਜਿਹੜੀ Kaju Katli ਜਾਂ ਕਾਜੂ ਦੀ ਬਰਫੀ ਆ ਬਹੁਤ ਵਧੀਆ ਬਣੇਗੀ। ਪਰ ਮੈਂ ਇਹਦੇ ਵਿੱਚ ਜਿਹੜਾ ਕਾਜੂ ਦਾ ਪੇਸਟ ਸੀ ਉਹਨੂੰ ਬਿਲਕੁਲ ਵੀ ਛਾਣਿਆ ਨਹੀਂ ਹੈਗਾ, ਇਸ ਤਰ੍ਹਾਂ ਹੀ ਐਡ ਕੀਤਾ ਵਾ। ਤੇ ਹੁਣ ਮੈਂ ਇਹਦੇ ਵਿੱਚ ਜਿਹੜਾ ਇਲਾਇਚੀ ਪਾਊਡਰ ਰੱਖਿਆ ਸੀ ਉਹਨੂੰ ਥੋੜ੍ਹਾ ਜਿਹਾ ਇੱਕ ਚੁਟਕੀ ਯਾਨੀ ਇੱਕ ਪਿੰਚ ਐਡ ਕਰਾਂਗੀ। ਇੱਧਰ ਜਿਹੜਾ ਸਾਡਾ ਕਾਜੂ ਆ ਥੱਲੇ ਲੱਗਣਾ ਸ਼ੁਰੂ ਹੋ ਗਿਆ ਆ ਵਾ, ਪਰ ਅਸੀਂ ਬਿਲਕੁਲ ਵੀ ਇਹਨੂੰ ਥੱਲਿਓਂ ਨਹੀਂ ਖਿੱਚਾਂਗੇ, ਸਿਰਫ ਸੋਫਟ ਜਿਹੇ ਹੱਥਾਂ ਨਾਲ ਇਹਨੂੰ ਬਸ ਅਸੀਂ ਕਰਾਂਗੇ ਆਪਸ 'ਚ ਮਿਕਸ, ਕਿਉਂਕਿ ਜਦੋਂ ਸਾਡਾ ਕਾਜੂ ਪੇਸਟ ਪੂਰੀ ਤਰ੍ਹਾਂ ਪੱਕ ਜਾਏਗਾ ਨਾ, ਆਪਣੇ ਆਪ ਸਾਰਾ ਜਿਹੜਾ ਥੱਲਿਓਂ ਛੁੱਟ ਜਾਏਗਾ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੋਇਸਚਰ ਘੱਟ ਲੱਗਦਾ ਪਿਆ ਸੀ, ਇਸ ਕਰਕੇ ਮੈਂ ਜਿਹੜਾ ਘਿਓ ਆ ਉਹ ਐਡ ਕੀਤਾ ਵਾ। ਇੱਥੇ ਮੈਂ ਜਿਹੜਾ ਦੇਸੀ ਘਿਓ ਆ ਉਹ ਐਡ ਕਰ ਰਹੀ ਹਾਂ। ਇਹਦੇ ਨਾਲ ਇੱਕ ਫਲੇਵਰ ਵੀ ਬਹੁਤ ਵਧੀਆ ਤੇ ਜਿਹੜਾ ਟੇਸਟ ਆ ਉਹ ਵੀ ਬਹੁਤ ਵਧੀਆ ਆਊਗਾ।
ਤੇ ਇੱਥੇ ਤੁਸੀਂ ਇਹਨੂੰ ਹੋਰ ਜ਼ਿਆਦਾ ਸੋਫਟ ਬਣਾਉਣ ਲਈ ਤੁਸੀਂ ਇਹਦੇ ਵਿੱਚ ਜਿਹੜਾ ਮਿਲਕ ਆ, ਯਾਨੀ ਦੁੱਧ ਆ, ਉਹ ਐਡ ਕਰ ਸਕਦੇ ਹੋ। ਉਹ ਵੀ ਮੈਂ ਐਡ ਕਰਾਂਗੀ। ਆ ਦੇਖੋ ਜੀ, ਮੈਂ ਥੋੜ੍ਹਾ ਜਿਹਾ ਦੁੱਧ ਐਡ ਕਰਾਂਗੀ। ਇਹਦਾ ਕਲਰ ਚੇਂਜ ਹੋ ਗਿਆ ਆ ਵਾ। ਹੁਣ ਥੋੜ੍ਹਾ ਜਿਹਾ ਦੁੱਧ, ਤਾਂ ਕਿ ਇਹ ਹੋਰ ਜ਼ਿਆਦਾ ਸੋਫਟ ਹੋ ਜੇ ਤੇ ਜਿਹੜੇ ਇਹ ਸਾਡਾ ਡੋ ਹੈਗਾ ਵਾ ਕਾਜੂ ਦਾ, ਇੱਕਦਮ ਬਾਈਂਡ ਹੋ ਜੇ। ਇਹਨੂੰ ਲਗਾਤਾਰ ਚਲਾਉਣਾ ਵਾ ਤੇ ਇਹਨੂੰ ਲਗਾਤਾਰ ਤੁਸੀਂ ਚਲਾਉਣਾ ਵਾ ਤੇ ਤੁਹਾਡੀ ਕਾਜੂ ਜਿਹੜਾ ਵਾ ਬਰਫੀ ਆ ਬਣ ਕੇ ਕਦੋਂ ਤਿਆਰ ਹੋਏਗੀ, ਉਹਦੀ ਇੱਕੋ ਹੀ ਨਿਸ਼ਾਨੀ ਆ, ਜਿਹੜੀ ਇਹ ਪੇਸਟ ਆ, ਕਾਜੂ ਦਾ ਡੋ ਆ, ਇੱਕਦਮ ਟਾਈਟ ਹੋ ਜਾਏਗਾ, ਮੈਂ ਕਿ ਕੜਾਹੀ ਨੂੰ ਬਿਲਕੁਲ ਛੱਡ ਦੇਗਾ। ਤੇ ਇੱਥੇ ਮੈਂ ਥੋੜ੍ਹਾ ਜਿਹਾ ਦੁੱਧ ਹੋਰ ਐਡ ਕੀਤਾ ਵਾ। ਤੇ ਤੁਸੀਂ ਵੀ ਇਹ ਜਿਹੜੀ ਰੈਸਪੀ ਆ ਘਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਬਣੇਗੀ। ਬਾਜ਼ਾਰ ਨਾਲੋਂ ਤੇ ਇਹਦਾ ਜਿਹੜਾ ਟੇਸਟ ਆ ਅਲੱਗ ਹੀ ਹੋਏਗਾ। ਤੇ ਤੁਸੀਂ ਸਾਰੇ ਜਿੰਨੇ ਵੀ ਜਾਣੇ ਮੇਰੀ ਵੀਡੀਓ ਦੇਖਦੇ ਪਏ ਹੋ, ਮੇਰੇ ਬੱਚੇ ਨੂੰ, ਹਰਮਨ ਨੂੰ ਤੇ ਕੀਰਤ ਨੂੰ ਬਹੁਤ ਸਾਰੀਆਂ ਦੁਆਵਾਂ ਦੇਣਾ, ਕਿਉਂਕਿ ਇਹ ਜਿਹੜੀ ਬਰਫੀ ਆ ਅਸੀਂ ਸਚਕੀਰਤ ਦੇ ਬਰਥਡੇ ਕਰਕੇ ਦੇ ਆ ਤਿਆਰ ਕਰਨ, ਕਿਉਂਕਿ ਇਸ ਬਰਫੀ ਦਾ ਸਭ ਤੋਂ ਪਹਿਲਾਂ ਕੱਲ੍ਹ ਮੰਡੇ ਆ ਤੇ ਬਾਬਾ ਜੀ ਨੂੰ ਭੋਗ ਵੀ ਲੱਗੇਗਾ। ਸਾਡੇ ਘਰ ਮੰਡੇ ਨੂੰ ਜੋਤ ਜਗਦੀ ਆ ਬਾਬਾ ਜੀ ਦੀ, ਤੇ ਮੰਡੇ ਨੂੰ ਹੀ ਉਹਦਾ ਬਰਥਡੇ ਆਇਆ ਵਾ। ਤੇ ਇਹ ਜਿਹੜੀ ਵੀਡੀਓ ਤੁਹਾਨੂੰ ਮਿਲੇਗੀ ਵੀ ਮੰਡੇ ਨੂੰ ਹੀ, ਕਿਉਂਕਿ ਸੰਡੇ ਨੂੰ ਮੈਂ ਸਾਰੀ ਤਿਆਰੀ ਕੀਤੀ ਸੀ। ਤੇ ਇੱਧਰ ਜਿਹੜਾ ਸਾਡਾ ਪੇਸਟ ਆ ਉਹ ਇਕੱਠਾ ਹੋਣਾ ਸ਼ੁਰੂ ਹੋ ਗਿਆ ਵਾ, ਯਾਨੀ ਡੋ ਸਾਡਾ ਬਿਲਕੁਲ ਆਪਸ 'ਚ ਮਿਲਣਾ ਸ਼ੁਰੂ ਹੋ ਗਿਆ ਹੋਇਆ ਵਾ। ਇਹ ਪ੍ਰੋਸੈਸ ਤੁਸੀਂ ਲਗਾਤਾਰ ਆਪਸ 'ਚ ਮਿਕਸ ਕਰਕੇ ਕਰਨਾ ਵਾ। ਜਦੋਂ ਵੀ ਤੁਸੀਂ 2 ਮਿੰਟ ਵੀ ਆਪਣੀ ਇੱਧਰੋਂ ਧਿਆਨ ਹਟਾ ਦਿੱਤਾ, 1 ਸੈਕਿੰਡ ਲਈ ਵੀ ਹਟਾ ਦਿੱਤਾ ਨਾ, ਤੇ ਜਿਹੜੀ ਸਾਡੀ ਕਾਜੂ ਦਾ ਡੋ ਬਿਲਕੁਲ ਥੱਲੇ ਲੱਗ ਜਾਏਗਾ। ਚਲੋ ਜੀ, ਇਸ ਤੋਂ ਬਾਅਦ ਅਸੀਂ ਹੁਣ ਗੈਸ ਨੂੰ ਆਫ ਕਰਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਾਂਗੇ। ਸਾਡਾ ਡੋ ਇੱਕਦਮ ਤਿਆਰ ਆ।
ਗੈਸ ਆਫ ਕਰਨ ਤੋਂ ਬਾਅਦ ਵੀ ਤੁਸੀਂ ਇਹਨੂੰ 2 ਮਿੰਟ ਲਈ ਲਗਾਤਾਰ ਚਲਾਇਓ, ਕਿਉਂਕਿ ਇਹਦਾ ਟੈਂਪਰੇਚਰ ਹਾਈ ਹੁੰਦਾ ਉਸ ਟਾਈਮ। ਤੇ ਇੱਧਰ ਹੁਣ ਅਸੀਂ ਦੇਸੀ ਜੁਗਾੜ ਲੱਗੇ ਹਾਂ ਲਾਉਣ, ਕਿਉਂਕਿ ਸਾਡੇ ਕੋਲ ਕੋਈ ਵੀ ਬੇਕ ਟਰੇ ਨਹੀਂ ਹੈਗੀ ਇਸ ਟਾਈਮ ਤੇ ਨਾ ਹੀ ਸਾਡੇ ਕੋਲ ਬਟਰ ਪੇਪਰ ਹੈਗਾ ਸੀ। ਅਸੀਂ ਟਰਾਂਸਪੇਰੈਂਟ ਪਲਾਸਟਿਕ ਦਾ ਜਿਹੜਾ ਪੇਪਰ ਆ, ਉਹ ਲਿਆ ਵਾ ਤੇ ਬਟਰ ਦੀ ਥਾਂ ਅਸੀਂ ਦੇਸੀ ਘਿਓ ਹੀ ਥੋੜ੍ਹਾ ਜਿਹਾ ਗਰੀਸ ਕਰਾਂਗੇ ਇਹਦੇ ਉੱਪਰ। ਤੁਸੀਂ ਚਾਹੋ ਤਾਂ ਇਹਨੂੰ ਚਕਲੇ ਵੇਲਣ 'ਤੇ ਵੀ ਵੇਲ ਸਕਦੇ ਹੋ, ਪਰ ਮੈਂ ਇਹਨੂੰ ਇਸ ਤਰ੍ਹਾਂ ਹੀ ਸੈੱਟ ਕਰਾਂਗੀ ਇਹਦੇ ਉੱਪਰ। ਚਲੋ ਜੀ, ਸਾਡਾ ਇੱਧਰ ਜਿਹੜਾ ਇਹ ਪੇਪਰ ਤਿਆਰ ਹੋ ਗਿਆ ਵਾ, ਯਾਨੀ ਗਰੀਸ ਹੋ ਗਿਆ ਹੋਇਆ ਵਾ। ਤੇ ਹੁਣ ਇਹਦੇ ਉੱਪਰ ਜਿਹੜਾ ਕਾਜੂ ਦਾ ਡੋ ਤਿਆਰ ਕੀਤਾ ਵਾ, ਉਹਨੂੰ ਕੱਢਾਂਗੇ ਅਸੀਂ ਸਾਰੇ ਨੂੰ ਇਹਦੇ ਉੱਪਰ। ਇਹ ਕਾਫੀ ਸਮੂਥ ਬਣਿਆ ਸੀ ਤੇ ਖਾਣ ਵਿੱਚ ਹੋਰ ਵੀ ਜ਼ਿਆਦਾ ਟੇਸਟੀ ਸੀ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਤੇ ਹੁਣ ਆਪਾਂ ਇਹਨੂੰ ਫੈਲਾ ਦਿੰਨੇ ਆ ਤੇ ਇਹਦੀ ਜਿਹੜੀ ਥਿਕਨੈਸ ਆ, ਅਸੀਂ ਜਿੰਨਾ ਕੁ ਸਾਡਾ ਆਲੂ ਪਰਾਂਠੇ ਦਾ ਸਾਈਜ਼ ਆ, ਉਨੀ ਕੁ ਹੀ ਰੱਖਾਂਗੇ, ਜ਼ਿਆਦਾ ਇਹਦੀ ਮੋਟਾਈ ਨਹੀਂ ਕਰਾਂਗੇ। ਤੇ ਇਹਨੂੰ ਸਾਈਡ ਤੋਂ ਸਾਰੇ ਬੰਨੇ ਸੈੱਟ ਕਰ ਦਿੰਨੇ ਆ। ਇੱਕ ਗੁਲਾਈ ਦੀ ਸ਼ੇਪ ਦੇ ਦਿੱਤੀ ਆ ਮੈਂ ਇਸ ਟਾਈਮ ਇਹਨੂੰ ਤੇ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ ਹੁਣ ਅਸੀਂ। ਚਲੋ ਜੀ, ਹੁਣ ਜਿਹੜੀ ਬਰਫੀ ਸਾਡੀ ਸੈੱਟ ਹੋ ਗਈ ਹੋਈ ਆ, ਥਿਕਨੈਸ ਤੁਹਾਨੂੰ ਮੈਂ ਦਿਖਾ ਦਿੱਤੀ ਆ ਕਿੰਨੀ ਕੁ ਰੱਖੀ ਆ। ਹੁਣ ਇਹਦੇ ਉੱਤੇ ਜਿਹੜਾ ਡਰਾਈ ਫਰੂਟ ਸੀ, ਉਹਨੂੰ ਗਾਰਨਿਸ਼ਿੰਗ ਕਰਾਂਗੇ। ਜਿਹੜੀ ਅਸੀਂ ਲਈ ਸੀ ਬਦਾਮ ਦੀ ਗਿਰੀ, ਉਹਨੂੰ ਅਸੀਂ ਗ੍ਰੇਟ ਕਰ ਲਿਆ ਹੋਇਆ ਸੀ ਤੇ ਕਿਸ਼ਮਿਸ਼ ਨੂੰ ਅਸੀਂ ਅਵੋਇਡ ਕਰ ਦਿੱਤਾ ਵਾ ਇਸ ਟਾਈਮ। ਹੁਣ ਅਸੀਂ ਜਿਹੜੀ ਗ੍ਰੇਟ ਕੀਤੀ ਸੀ ਗਿਰੀ, ਉਹਨੂੰ ਉੱਤੇ ਲਗਾ ਦਿੰਨੇ ਆ। ਬਦਾਮ ਦੀ ਗਿਰੀ ਗ੍ਰੇਟ ਕੀਤੀ ਅਸੀਂ ਤੇ ਥੋੜ੍ਹੇ ਜਿਹੇ ਜਿਹੜੇ ਸੀਡਸ ਆ, ਉਹ ਲਗਾ ਦਿੱਤੇ ਆ, ਜਿਹਨੂੰ ਅਸੀਂ ਮਗਜ਼ ਵੀ ਕਹਿ ਦਿੰਨੇ ਆ। ਤੇ ਇੱਧਰ ਜਿਹੜਾ ਅਸੀਂ ਚਾਂਦੀ ਦਾ ਕਵਰ ਆ, ਉਹ ਵੀ ਉੱਪਰ ਲਗਾ ਦਿੱਤਾ ਵਾ।
ਚਲੋ ਜੀ, ਸਾਡੀ ਜਿਹੜੀ ਬਰਫੀ ਆ ਇੱਕਦਮ ਤਿਆਰ ਆ ਪਲੇਟ ਦੇ ਉੱਪਰ। ਹੁਣ ਅਸੀਂ ਇਹਨੂੰ ਸੈੱਟ ਹੋਣ ਲਈ ਫਰਿੱਜ 'ਚ ਰੱਖਾਂਗੇ। ਤੁਸੀਂ ਚਾਹੋ ਤੇ ਇਹਨੂੰ ਖੁੱਲ੍ਹੀ ਹਵਾ ਵਿੱਚ ਵੀ ਰੱਖ ਸਕਦੇ ਹੋ, ਯਾਨੀ ਪੱਖੇ ਥੱਲੇ ਅੱਧਾ ਘੰਟਾ, ਘੰਟੇ ਲਈ ਰੱਖ ਸਕਦੇ ਹੋ, ਤਾਂ ਕਿ ਇਹ ਪੂਰੀ ਸੈੱਟ ਹੋ ਜਾਏਗੀ। ਤੇ ਮੈਂ ਇਹਨੂੰ ਫਰਿੱਜ 'ਚ ਰੱਖਿਆ ਸੀ, ਇਹ ਬਿਲਕੁਲ ਸੈੱਟ ਹੋ ਗਈ ਆ, ਇੱਕਦਮ ਟਾਈਟ ਹੋ ਗਈ ਆ, ਕਿਉਂਕਿ ਮੈਂ ਇਹਨੂੰ 2 ਘੰਟੇ ਲਈ ਰੱਖ ਦਿੱਤਾ ਹੋਇਆ ਵਾ। ਤੇ ਆਹ ਦੇਖੋ ਜੀ, ਪੂਰੀ ਤਰ੍ਹਾਂ ਸੈੱਟ ਆ। ਤੇ ਹੁਣ ਇਹਦੇ ਅਸੀਂ ਕਰਾਂਗੇ ਪੀਸ ਕੱਟ। ਜਦੋਂ ਤੁਸੀਂ ਕਟਿੰਗ ਕਰਨੀ ਆ, ਤੁਸੀਂ ਸ਼ਾਰਪ ਜਿਹਾ ਨਾਈਫ ਲਿਓ। ਇਹ ਜਿਹੜੀ ਬਰਫੀ ਆ, ਅਸੀਂ 100 ਗ੍ਰਾਮ ਕਾਜੂ ਨਾਲ ਹੀ ਤਿਆਰ ਕੀਤੀ ਆ। ਤੇ ਤੁਹਾਨੂੰ ਪਤਾ ਹੈ ਕਾਜੂ ਦੀ ਬਰਫੀ ਬਾਜ਼ਾਰ ਵਿੱਚ ਬਹੁਤ ਕੋਸਟਲੀ ਆ। ਤੁਸੀਂ ਘਰ ਵੀ ਤਿਆਰ ਕਰ ਸਕਦੇ ਹੋ ਬਿਲਕੁਲ ਆਸਾਨ ਤਰੀਕੇ ਨਾਲ। ਚਲੋ ਜੀ, ਅਸੀਂ ਇੱਧਰ ਜਿਹੜੇ ਪੀਸ ਦਾ ਸਾਈਜ਼ ਆ ਮੀਡੀਅਮ ਜਿਹਾ ਰੱਖਿਆ ਹੈ, ਬਹੁਤ ਛੋਟਾ ਵੀ ਨਹੀਂ ਰੱਖਿਆ, ਬਹੁਤ ਵੱਡਾ ਵੀ ਨਹੀਂ ਰੱਖਿਆ। ਤੇ ਜਿੰਨਾ ਵੀ ਅਸੀਂ ਡੋ ਸੈੱਟ ਕੀਤਾ ਸੀ, ਸਾਰੇ ਦੀ ਕਟਿੰਗ ਕਰ ਲਈ ਹੋਈ ਆ। ਤੇ ਹੁਣ ਅਸੀਂ ਇਹਨਾਂ ਨੂੰ ਸਾਰੇ ਪੀਸਾਂ ਨੂੰ ਅਲੱਗ ਕਰਦੇ ਹਾਂ ਵਿੱਚੋਂ। ਚਲੋ ਜੀ, ਸਾਰੇ ਪੀਸ ਅਲੱਗ ਕਰ ਲੈਂਦੇ ਆ ਤੇ ਜਿਹੜੀ ਪਲੇਟ ਆ, ਉਹਦੇ 'ਤੇ ਅਸੀਂ ਇਹਨੂੰ ਕਰਾਂਗੇ ਡੈਕੋਰੇਟ। ਇਹਦੀ ਥਿਕਨੈਸ ਤੁਸੀਂ ਦੇਖ ਹੀ ਸਕਦੇ ਹੋ ਅਸੀਂ ਕਿੰਨੀ ਕੁ ਰੱਖੀ ਆ। ਕਟਿੰਗ ਤੋਂ ਬਾਅਦ ਪ੍ਰੋਪਰ ਪਤਾ ਲੱਗਦਾ ਪਿਆ ਵਾ। ਤੇ ਬਰਫੀ ਦੀ ਸ਼ੇਪ ਵੀ ਬਿਲਕੁਲ ਬਾਜ਼ਾਰ ਵਰਗੀ ਆ। ਸਾਰੇ ਪੀਸ ਅਸੀਂ ਅਲੱਗ ਕਰ ਲੈਂਦੇ ਆ ਤੇ ਇਸ ਤੋਂ ਬਾਅਦ ਅਸੀਂ ਕਰਾਂਗੇ ਪਲੇਟਿੰਗ, ਯਾਨੀ ਪਲੇਟ ਤੇ ਡੈਕੋਰੇਟ ਕਰਾਂਗੇ, ਸਰਵ ਕਰਾਂਗੇ ਸਾਰਿਆਂ ਨੂੰ। ਆ ਦੇਖੋ ਜੀ, ਸਾਡੀ Kaju Katli ਇੱਕਦਮ ਤਿਆਰ ਆ। ਤੁਸੀਂ ਵੀ ਆਸਾਨੀ ਨਾਲ ਘਰ ਬਣਾ ਸਕਦੇ ਹੋ। ਜੇ ਤੁਹਾਨੂੰ ਕਾਜੂ ਦੀ ਬਰਫੀ ਦੀ ਰੈਸਪੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.